ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਜਿਹੜਾ ਚੈਨਲ Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੇ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਬਣ ਵਹਿੜਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਇੱਕ ਬਾਈ ਕੋਲੇ ਹੀਫਰ ਵਹਿੜਾ ਟੌਪ ਕਲਾਸ, ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਣੇ ਇੱਧਰ ਬਲਾਸਪੁਰ, ਇੱਧਰ ਰਾਮਗੜ੍ਹ, ਇੱਧਰ ਹਿੰਮਤਪੁਰਾ ਤੇ ਇੱਧਰ ਠੂਰ ਬੁਰਜ ਕਲਾ ਰਹਿ ਗਏ ਜੀ।
ਓਕੇ ਬਾਈ, ਠੀਕ ਆ। ਮੇਨ ਮੋਗਾ ਰੋਡ ਤੇ ਆ ਹਨਾ?
ਹਾਂਜੀ, ਉੱਪਰ ਹੀ ਆ, ਆਹ ਰੋਡ ਦੇ ਉੱਪਰ ਹੀ ਹੈਗਾ।
ਹਾਂ, ਬਰਨਾਲੇ ਤੋਂ ਮੋਗੇ ਨੂੰ ਜਾਂਦੇ।
ਮੋਗੇ ਨੂੰ ਜਾਂਦੇ ਆ। ਹਾਂਜੀ, ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਮੋਬਾਈਲ ਨੰਬਰ ਬੋਲ ਦਿਓ। ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ ਟੌਪ ਕਲਾਸ, ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਹੈ ਤਾਂ ਜੀ ਦੂਜਾ, ਭਾਵੇਂ ਆਪਾਂ ਪਹਿਲਾਂ ਕਹਿ ਕੇ ਵੇਚ ਦਈਏ।
ਓਕੇ ਜੀ, ਠੀਕ ਹੈ ਜੀ,
ਛੇ ਦੰਦ ਦਾ ਮੂੰਹੋਂ ਹਜੇ, ਤੇ ਦੂਜੇ ਸੂਏ ਸੂ ਰਹੀ ਆ, ਤੇ ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ ਹਜੇ।
ਠੀਕ ਆ ਬਾਈ। ਅੱਜ ਕਿੰਨੀ ਹੋ ਗਈ?
ਅੱਜ ਹੋ ਗਈ ਤੀਹ ਹੋ ਗਈ ਜੀ।
ਤੀਹ ਹੋ ਗਈ।
ਹਾਂ, ਕੱਲ ਨੂੰ ਇੱਕ ਆ ਬਸ, ਛੇ ਕੁ ਦਿਨ ਰਹਿ ਗਏ, ਛੇ ਸੱਤ ਕੁ ਦਿਨ।
ਠੀਕ ਆ ਬਾਈ।
ਹਾਂਜੀ ਹਾਂ,
ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਦੁੱਧ ਆਪਾਂ ਨੂੰ ਪਹਿਲੇ ਸੂਏ ਦਾ ਉਹਨਾਂ ਨੇ ਛੱਬੀ ਕਿਲੋ ਦਾ ਦੱਸਿਆ ਜੀ।
ਓਕੇ ਬਾਈ, ਠੀਕ ਆ ਬਾਈ।
ਹਾਂਜੀ
ਛੱਬੀ ਲੀਟਰ ਦਾ ਰਿਕਾਰਡ ਆ। ਬਿਊਟੀ ਬੜੀ ਹੈ ਨਾ ਬੈੜ ਤੇ, ਦੇਖੀ ਛੋਟਾ ਜਿਹਾ ਫੇਸ, ਨਾਸਾਂ ਗੁਲਾਬੀ, ਬੋਦੀਵਾਦੀ, ਕਿਆ ਬਾਤ ਆ ਬਾਈ।
ਹਾਂਜੀ ਹਾਂ, ਮੂੰਹ ਮਾਂ ਬੈੜੀ ਦਾ ਬਹੁਤ ਵਧੀਆ। ਹਾਂਜੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਲੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂ,
ਬਰੀਡ ਕਰਨੀ ਕੋਈ ਘਾਟ ਨਹੀਂ ਕਿ ਨਹੀਂ ਬਾਈ?
ਕੋਈ ਘਾਟ ਨਹੀਂ ਜੀ। ਹਾਂ, ਸਨੱਖ ਪੁਣਾ ਬੜਾ ਵੈੜੀ ਜੀ।
ਹੂੰ ਸਹੀ ਗੱਲ ਆ ਬਾਈ।
ਜੀ ਹਾਂ,
ਡਾਇਮੰਡ ਪੀਸ ਆ ਬਾਈ। ਤੋਰਾ ਤੂਰਾ ਦੇਖੋ, ਕੱਦ ਵੀ ਬਹੁਤ ਆ ਯਾਰ ਬੈੜ ਦਾ, ਨਹੀਂ?
ਹਾਂਜੀ ਹਾਂ, ਕੱਦ ਵੀ ਬਹੁਤ ਆ ਜੀ, ਪੂਰਾ ਫੁੱਲ ਹੀ ਆਪਾਂ ਕਹਿ ਦਈਏ।
ਹੂੰ ਬਾਕੀ ਕੱਚੀ ਕੱਚੀ ਆ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂਜੀ ਹਾਂ
ਜਿੱਦੇ ਤਿਆਰ ਹੋ ਗਈ ਵੈੜ ਦੱਸੂਗੀ।
ਹਾਂ ਹਾਂਜੀ ਹਾਂ,
ਬਾਹਲੀ ਬਰੀਡ ਆ ਵੈੜ ਤੇ ਯਾਰ। ਕੀ ਮੁੱਲ ਆ ਬਾਈ? ਜਾਇਜ਼
ਮੁੱਲ ਜੀ ਇਹਦਾ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ।
ਹਾਂ, ਹੋ ਜਾਇਜ਼, ਆਪਣਾ ਅੱਗੇ ਵੀ ਜਾਇਜ਼ ਹੀ ਹੁੰਦਾ।
ਓਕੇ ਬਾਈ,
ਕਈ ਵਾਰੀ ਆਇਆ ਚੱਲ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ।
ਸਹੀ ਗੱਲ ਆ ਬਾਈ।
ਹਾਂਜੀ
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ।
ਹਾਂਜੀ,
ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ।
ਜਾਇਜ਼। ਹਾਂਜੀ ਹਾਂਜੀ,
ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ।
ਪੱਥਰ ਵਰਗੀ ਪਈ ਆ ਜੀ ਹਜੇ, ਕਰਾ ਲੂਗਾ।
ਕੱਲੀ ਕੱਚੀ ਕੱਚੀ ਆ ਲੈ, ਬਣੂ ਬਹੁਤ ਬਾਈ ਹਨਾ।
ਹਾਂ ਹਾਂਜੀ ਹਾਂਜੀ
ਹੂੰ ਮੂਹਰੋਂ ਲੇਵਾ ਚੈੱਕ ਕਰ ਲਓ, ਥਣ ਥੁਣ ਇੱਕ ਨੰਬਰ ਆ, ਕਿਆ ਬਾਤ ਆ। ਚਵਾਈ ਚੂਈ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ।
ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ।
ਹੂੰ ਅੱਗੇ ਆ ਗਈ ਬਾਈ ਦੋ ਨੰਬਰ। ਕਿਹੜਾ ਸੂਆ ਜੀ?
ਹਾਂਜੀ, ਸੂਆ ਇਹ ਵੀ ਦੂਜਾ ਹੈ ਜੀ।
ਇਹ ਕਿੰਨੇ ਦਿਨ ਲਊ?
ਇਹ ਚਾਰ ਦੰਦ ਦਾ ਮੂੰਹੋਂ ਜੀ।
ਚਾਰ ਦੰਦ।
ਹਾਂਜੀ, ਇਹਦੇ ਹੀ ਹੈਗੇ ਹੈਗੇ ਆਪਣੇ ਨੌ ਤਰੀਕ ਨੂੰ ਦਿਨ ਪੂਰੇ ਦੱਸਿਆ।
ਠੀਕ ਆ ਬਾਈ। ਦਿਨ ਨੌ ਤਰੀਕ ਨੂੰ, ਬਸ ਤਕਰੀਬਨ ਦਸ ਕੁ ਦਿਨ ਲਊ ਹਨਾ ਬਸ।
ਹਾਂਜੀ ਹਾਂਜੀ ਹਾਂ, ਕੱਦ ਕੁੱਦ ਇਹਦਾ ਉਦੋਂ ਵੀ ਵੱਡਾ ਜੀ।
ਠੀਕ ਆ ਬਾਈ। ਹੂੰ ਸਹੀ ਗੱਲ ਆ, ਕੱਦ ਤਾਂ ਇੱਕੋ ਜਿਹੀ ਆ ਹਨਾ।
ਹਾਂ, ਕੱਦ ਤਾਂ ਤਕਰੀਬਨ ਬਰਾਬਰ ਹੀ ਹੈ ਜੀ, ਇੱਕੋ ਜਿਹੀਆਂ ਹੀ ਜਮੇ।
ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ।
ਹਾਂਜੀ ਹਾਂਜੀ, ਬਹੁਤ ਪਈਆਂ ਜੀ। ਹਾਂਜੀ ਹਾਂ, ਠੰਡੀ ਸੀਲ ਬਥੇਰੀ ਆਏ, ਨਹੀਂ ਕੋਈ ਗੱਲ।
ਕੱਲੀ ਕੱਚੀ ਕੱਚੀ ਬਾਲ ਦੇਖੋ ਲੈ, ਸਾਰੀਆਂ ਆਹ ਢਿੱਲਾਂ ਕੱਢੂ ਫੇਰ ਸੂਣਾ ਕਿ ਨਹੀਂ ਬਾਈ?
ਹਾਂ ਹਾਂਜੀ ਹਾਂ, ਬਹੁਤ ਪਈ ਹੈ ਜੀ।
ਢਿੱਲ ਬਹੁਤ ਪਈ ਆ ਹਜੇ, ਬਾਹਲਾ ਪੋਲਾ ਪਿਆ ਲੇਵਾ।
ਹਾਂਜੀ ਹਾਂਜੀ ਹਾਂ
ਲੈ ਥਣ ਥੁਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੁੱਲ ਕੱਦ, ਫੁੱਲ ਭਲੀ ਵੀ ਕਿ ਨਹੀਂ?
ਹਾਂ
ਖੋਲ ਦੇ ਬਾਈ, ਤੋਰ ਦੇ।
ਢਾਂਚਾ ਕਮਾਲ, ਬਰੀਡ ਇੱਕ ਨੰਬਰ ਆ ਬਾਈ, ਕੱਲੀ ਕੱਚੀ ਆ, ਅੰਦਾਜ਼ਾ ਬਤਾ ਚਾਰ ਦੰਦ ਹੈਗੇ।
ਚਾਰ ਦੰਦ ਆ ਜੀ ਮੂੰਹੋਂ ਇਹ, ਦੇਖਣ ਨੂੰ ਆਪਾਂ ਨੂੰ ਐ ਲੱਗਦਾ ਵੀ ਤੀਜਾ ਚੌਥਾ ਸੂਆ ਹੁੰਦੀ ਆ।
ਸਹੀ ਗੱਲ ਆ ਬਾਈ।
ਹਾਂ, ਪਰ ਦੂਜਾ ਸੂਆ।
ਹੂੰ, ਚਾਰ ਦੰਦ ਆ, ਦੰਦਾਂ ਚ ਆ ਹਜੇ।
ਹਾਂ, ਬੰਦਾ ਪੱਟ ਕੇ ਦੇਖ ਕੇ ਫਿਰ ਲੈ ਕੇ ਜਾਵੇ।
ਹੂੰ, ਬਿਊਟੀ ਦੇਖੋ ਬਾਈ ਕਰਮ ਵਾਲੀ, ਬਿਊਟੀਫੁੱਲ ਆ, ਚੰਗੇ ਰਿਕਾਰਡ ਵਾਲੀ ਆ ਕਰਮ ਵਾਲੀ।
ਹਾਂਜੀ ਹਾਂਜੀ ਹਾਂ।
ਕੀ ਮੁੱਲ ਆ ਬਾਈ ਜਾਇਜ਼?
ਤੋ ਇਹਦਾ ਮੁੱਲ ਹੈ ਜੀ ਇੱਕ ਪੰਤਾਲੀ,
ਇੱਕ ਪੰਤਾਲੀ, ਮਾਨਤਾਨ ਹੋ ਜੂ।
ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਮੁੱਲ।
ਹਾਂਜੀ ਹਾਂ, ਅੱਜ ਕੱਚੀ ਕੱਚੀ ਦਾ ਜੀ ਇਹ, ਜੇ ਦਸ ਦਿਨ ਸਾਂਭ ਲਈ ਫਿਰ ਉਹ ਜਿਹਾ ਉਹ ਕਰਾਂਗੇ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਨਹੀਂ ਮੁੱਲ ਜਾਇਜ਼ ਆ ਯਾਰ, ਵੈੜ ਚੰਗੀ ਆ।
ਹਾਂ ਤੇ ਹਾਂਜੀ ਹਾਂ, ਤੇ ਦੁੱਧ ਦੀ ਪੈਂਤੀ ਛੱਤੀ ਕਿਲੋ ਦੀ ਗਾਰੰਟੀ ਦਿੱਤੀ ਆ ਬੰਦੇ ਨੇ ਆਪਾਂ ਨੂੰ।
ਓਕੇ ਬਾਈ, ਠੀਕ।
ਹਾਂਜੀ,
ਅੱਗੇ ਆ ਗਈ ਬਾਈ ਵੱਛੀ, ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ ਆ ਬਾਰਾਂ ਮਹੀਨੇ ਪੰਦਰਾਂ ਦਿਨ ਉਮਰ ਹੈ ਜੀ।
ਓਕੇ ਬਾਈ, ਕਿਹੜੇ ਸੀਮਨ ਦੀ ਹੈ?
ਹਾਂਜੀ, ਇਹ ਹੈਗੀ ਜੀ ਆਪਣੀ, ਮੈਂ ਕੱਲ ਉਹ ਤੇ ਵੀ ਪਾਈ ਸੀਗੀ, ਅਰਮਾਡਾ ਦੀ ਆ, ਅਰਮਾਡਾ ਦੀ ਸਿਕਸੜ ਆਪ ਆ ਇਹ।
ਓਕੇ, ਠੀਕ ਆ ਬਾਈ।
ਹਾਂਜੀ ਹਾਂ,
ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਰਿਕਾਰਡ ਇਹਦੇ ਪੈਂਤੀ ਛੱਤੀ ਦਾ ਜੀ, ਮਾਂ ਦਾ, ਨਾਨੀ ਦਾ, ਤਿੰਨ ਪੀੜ੍ਹੀਆਂ ਦਾ ਰਿਕਾਰਡ ਹੈਗਾ ਜੀ ਆਪਣੇ ਕੋਲ ਇਹਦਾ।
ਓਕੇ ਓਕੇ ਬਾਈ, ਕੱਦ ਫੁੱਲ, ਬਰੀਡ ਫੁੱਲ, ਬਿਊਟੀ ਇੱਕ ਨੰਬਰ, ਫੇਸ ਫੂਸ ਬੜਾ ਪਿਆਰਾ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂ, ਫਾਰਮ ਚੋਂ ਲਈ ਆ। ਹਾਂਜੀ ਹਾਂ ਹਾਂ
ਕਿਆ ਬਾਤ ਆ, ਬਹੁਤ ਚੰਗਾ ਬੱਚਾ ਹਨਾ, ਦੰਦੋਂ ਖੀਰੀ ਆ।
ਹਾਂਜੀ ਹਾਂ, ਖੀਰੀ ਹੈ ਜੀ ਮੂੰਹੋਂ ਜੀ।
ਲੈ ਤੋਰਾ ਤੂਰਾ ਇੱਕ ਨੰਬਰ ਆ, ਚੰਗੇ ਰਿਕਾਰਡ ਦੀ ਆ, ਸੀਮਨ ਦਾ ਡਾਟਾ ਦੁੱਧ ਦਾ ਸਾਰਾ ਬਾਈ ਕਹਿੰਦਾ ਮਿਲੂਗਾ, ਠੀਕ ਹੈ ਕਿ ਨਹੀਂ?
ਹਾਂਜੀ ਹਟ। ਹਾਂਜੀ ਨਾ ਪਾ।
ਰਿਕਾਰਡ ਵਾਲੀ ਵੱਛੀ ਹੈਗੀ।
ਹਾਂਜੀ ਹਾਂਜੀ,
ਕੀ ਮੁੱਲ ਆ ਬਾਈ ਜਾਇਜ਼?
ਮੁੱਲ ਬਸ ਜੀ ਇਹ ਕਰਦੇ ਤਾਂ ਬਿਆਲੀ ਹਜ਼ਾਰ ਆ, ਚਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ, ਬਿਆਲੀ ਹਜ਼ਾਰ ਮੁੱਲ, ਚਾਲੀ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ
ਮਾਨ ਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂਜੀ, ਬਹੁਤ ਚੰਗਾ ਜੀ, ਸਾਂਭ ਗਿਆ, ਜਾਣੀ ਕਿ ਬੰਦਿਆਂ ਨੇ ਦੱਸਿਆ ਆਪਾਂ ਨੂੰ ਦੁੱਧ ਨਾ ਤੇ ਫੀਡ ਨਹੀਂ ਪਾਲਿਆ ਵਾ ਇਹ।
ਬੱਚਾ ਬਹੁਤ ਚੰਗਾ ਹਨਾ, ਹਾਂ, ਉੱਤੋਂ ਪੱਧਰ ਕੋਈ ਲੱਸੀ ਨਹੀਂ ਜਾਵੇ। ਹੂੰ, ਸਹੀ ਗੱਲ ਆ ਬਾਈ, ਪੂਰਾ ਸ਼ੌਂਕ ਨਾਲ ਪਾਲਿਆ ਬੱਚਾ ਹੈਗਾ।
ਹਾਂ ਆਹ ਦੇਖ ਲਓ, ਤੰਗ ਲੋਟ ਨਹੀਂ ਆਉਂਦੀ।
ਹੂੰ, ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।